ਪੀਂਦਾ ਤੁਹਾਡੇ ਵਾਂਗੂ ਮੈਂ। ਵੀਡੀਓ ਪਾਉਣੀ ਹੈ, ਮੇਰੀ ਵੀਡੀਓ ਪਾਓ, ਮੈਨੂੰ ਪੋਲੀਟੀਕਲ ਡੈਮੇਜ ਕਰਨਾ ਪਾਓ ਕਿ ਢਾਈ ਸਾਲ ਹੋ ਗਏ ਐਮਪੀ ਬਣੇ ਨੂੰ, ਪੰਜ ਕਰੋੜ ਇੱਕ ਸਾਲ ਦਾ ਮਿਲਦਾ ਐਮਪੀ ਨੂੰ ਆਪਣੇ ਹਲਕੇ ਚ ਲਾਉਣ ਦਾ, ਇੱਕ ਰੁਪਈਆ ਮੈਂ ਖਾਧਾ ਹੋਵੇ ਸਾਬਤ ਕਰ ਦੋ, ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਪਾਓ ਵੀਡੀਓ।
Bhagwant Mann, Bhagwant Mann, Bhagwant Mann.
ਸੋ ਵੀਰੋ, ਅੱਜ ਸਾਡੇ ਐਮਐਲਏ ਬੈਠੇ ਨੇ, ਇਹਨੂੰ ਪੁੱਛੋ, ਇੱਕ ਸੌ ਇੱਕੀ ਰੈਲੀਆਂ ਕੀਤੀਆਂ ਸੀ ਮੈਂ, ਇੱਕ ਸੌ ਇੱਕੀ ਦਿੱਲੀ 'ਚ ਗਲੀਆਂ ਛਾਣਤੀਆਂ ਸੀ ਅਸੀਂ। ਦਿਨੇ ਪਾਰਲੀਮੈਂਟ ਹੁੰਦਾ ਸੀ ਕਿਉਂਕਿ ਦਿੱਲੀ 'ਚ ਰਾਤ ਨੂੰ ਰੈਲੀਆਂ ਹੁੰਦੀਆਂ ਛੇ ਵਜੇ ਤੋਂ ਬਾਅਦ ਦਸ ਵਜੇ ਤੱਕ। ਇੱਕ ਸੌ ਇੱਕੀ ਨੇ ਮਿਹਨਤ ਪੱਖੋਂ ਨਹੀਂ ਆ। ਹੁਣ ਵੀ ਦੇਖ ਲਓ, ਰਾਤ ਨੂੰ ਲਾਈਵ ਹੁੰਦਾ, ਰਾਤ ਪੱਟੀ ਕੋਲੇ ਸਾਢੇ ਨੌ ਵਜੇ ਦੇਖਿਆ ਹੋਣਾ ਤੁਸੀਂ, ਪੱਟੀ ਕੋਲੇ ਇੱਕ ਪਿੰਡ ਤੇ ਲਾਈਵ ਸੀਗਾ। ਹਾਂਜੀ, ਤਾਂ ਸ਼ੁਕਰ ਕਰੋ ਫੇਸਬੁੱਕ ਤੇ ਲਾਈਵ ਹੁੰਦੇ ਆ, ਸ਼ੁਕਰ ਕਰੋ ਫੇਸਬੁੱਕ ਦਾ ਮਾਲਕ ਅਮਰੀਕਾ ਰਹਿੰਦਾ, ਇੱਥੇ ਰਹਿੰਦਾ ਹੁੰਦਾ ਭੁੱਕੀ ਦੇ ਕੇਸ ਅੰਦਰ ਹੁੰਦਾ, ਤੇ ਫੇਸਬੁੱਕ ਦਾ ਨਾਂ ਔਰਬਿਟ ਫੇਸਬੁੱਕ ਹੁੰਦਾ। ਹਾਂ, ਖੋਹ ਲੈਂਦੇ ਉਹਨੂੰ, ਹਾਂ ਖੋਹ ਲੈਂਦੇ ਆ, ਕੋਈ ਕੰਮ ਨਹੀਂ ਛੱਡਦੇ ਇਹ। ਹਰ ਵਕਤ ਲਾਈਵ ਹੁੰਦਾ ਮੈਂ, ਸਵੇਰੇ ਛੇ ਛੇ ਚਾਰ ਵਜੇ ਮੈਂ ਉੱਠ ਕੇ ਅਖਬਾਰ ਪੜ੍ਹਨ ਲੱਗ ਜਾਂਦੇ ਆ, ਬਾਰਾਂ ਇੱਕ ਵਜੇ ਪਹੁੰਚਦੇ ਆ, ਦੋ ਚਾਰ ਘੰਟੇ ਜਿਹੜੇ ਮੇਰੇ ਸੌਣ ਦੇ ਨੇ ਉਹੀ ਰਹਿ ਗਏ, ਕਦੇ ਉਹ ਵੀ ਲਾਈਵ ਪਾ ਦੂੰ, ਪੀਟੀਸੀ ਵਾਲੇ ਦਾ ਭਗਵੰਤ ਮਾਨ ਕਿੰਨੇ ਪਾਸੇ ਮਾਰਦਾ ਹੈ। ਜਿੰਨਾ ਮਰਜ਼ੀ ਸਾਨੂੰ ਬਦਨਾਮ ਕਰ ਲੈ, ਮਾਰ ਝੂਠ ਦੀਆਂ ਮਾਰਾਂ ਓਏ ਸੁਖਬੀਰ ਸਿੰਘ। ਜਿੰਨਾ ਮਰਜ਼ੀ ਸਾਨੂੰ ਬਦਨਾਮ ਕਰ ਲੈ, ਮਾਰ ਝੂਠ ਦੀਆਂ ਮਾਰਾਂ ਓਏ ਸੁਖਬੀਰ ਸਿੰਘ। ਜੜੋਂ ਪੱਟ ਦਿਆਂਗੇ ਅੱਜ ਤੈਨੂੰ ਦੱਸੀਏ ਪੀਟੀਸੀ ਚੈਨਲ ਦੀਆਂ ਤਾਰਾਂ ਓਏ ਸੁਖਬੀਰ ਸਿੰਘ। ਆਪਣੇ ਆਪ ਲੋਕ ਜਦੋਂ ਹੋਣ ਇਕੱਠੇ, ਆਪਣੇ ਆਪ ਲੋਕ ਜਦੋਂ ਹੋਣ ਇਕੱਠੇ, ਪਲਟ ਦੇਣ ਸਰਕਾਰਾਂ ਓਏ ਸੁਖਬੀਰ ਸਿੰਘ। ਪਾ ਲੈ ਝੂਠੇ ਪਰਚੇ ਜਿੰਨੇ ਤੇਥੋਂ ਪੈਂਦੇ, ਹਰ ਜ਼ੁਲਮ ਲਈ ਤਿਆਰ ਆ ਓਏ ਸੁਖਬੀਰ ਸਿੰਘ। ਪਰ ਸਹੁੰ ਗੁਰੂ ਦੀ, ਹਰ ਜ਼ੁਲਮ ਦਾ ਹਿਸਾਬ ਲਵਾਂਗੇ ਚਾਰ ਫਰਵਰੀ ਸਤਾਰਾਂ ਓਏ ਸੁਖਬੀਰ ਸਿੰਘ। ਸੋ ਵੀਰੋ, ਇਕੱਠੇ ਰਹੋ। ਮੈਂ ਤਾਂ ਕੇਜਰੀਵਾਲ ਨਾਲ ਗੱਲ ਕਰ ਲਈ, ਉਹ ਕਹਿੰਦੇ ਠੀਕ ਹੈ। ਮੈਂ ਕਿਹਾ ਜੀ ਬੋਲਦਾ ਤਾਂ ਬੋਲਦੇ, ਕਿਉਂਕਿ ਪ੍ਰਧਾਨ ਨੇ ਸਾਡੇ, ਉਹਨਾਂ ਨਾਲ ਅਸੀਂ ਗੱਲ ਕਰਕੇ ਕੋਈ ਨਜਾਇਜ਼ ਨਹੀਂ ਕਹਿੰਦੇ। ਮੈਂ ਕਿਹਾ ਜਿਹੜੀ ਚਾਰ ਫਰਵਰੀ ਹੈ, ਅਗਲੀ ਚਾਰ ਫਰਵਰੀ ਤੋਂ ਛੁੱਟੀ ਕਰਿਆ ਕਰਾਂਗੇ, ਪੰਜਾਬ ਦਾ ਆਜ਼ਾਦੀ ਦਾ ਦਿਨ ਮਨਾਇਆ ਕਰਾਂਗੇ ਪੰਦਰਾਂ ਅਗਸਤ ਵਾਂਗੂ।
ਆਮ ਆਦਮੀ ਪਾਰਟੀ।
ਸੋ ਵੀਰੋ, ਸਿਲੇਬਸ ਵੀ ਪਾ ਦਾਂਗੇ ਇਹ ਕਿ ਗੁੰਡਿਆਂ ਤੋਂ, ਮਾਫੀਏ ਤੋਂ ਪੰਜਾਬ ਆਜ਼ਾਦ ਕਦੋਂ ਹੋਇਆ? ਉੱਤਰ ਚਾਰ ਫਰਵਰੀ ਦੋ ਹਜ਼ਾਰ ਸਤਾਰਾਂ। ਵੈਰੀ ਗੁੱਡ, ਪੰਜ ਨੰਬਰ। ਪੜ੍ਹਦੇ ਨਹੀਂ। ਗਿਆਰਾਂ ਗਿਆਰਾਂ ਮਾਰਚ ਨੂੰ ਰਿਜ਼ਲਟ ਆਉਣਾ ਹੈ। ਗਿਆਰਾਂ ਮਾਰਚ ਨੂੰ ਗਿਆਰਾਂ ਦਿਨਾਂ ਤੱਕ ਆਮ ਪਾਰਟੀ ਸਰਕਾਰ ਬਣ ਜੂ। ਦੋ ਤਿੰਨ ਦਿਨ ਸਹੁੰ ਚੁੱਕ ਸਮਾਗਮਾਂ 'ਚ ਲੱਗ ਜਾਂਦੇ ਨੇ। ਸੋਲਾਂ ਮਾਰਚ ਨੂੰ ਮਜੀਠੀਏ, ਤੋਤੇ, ਮਲੂਕੇ, ਨੋਨੀ, ਟੋਨੀ, ਮੋਨੀ, ਬੰਟੇ, ਸ਼ੰਟੇ, ਕੰਟੇ ਸਭ ਅੰਦਰ।
ਸਰਗਨੇ ਬਣਾ ਰੱਖੇ ਨੇ ਇਹ, ਰੇਤਾ ਖਾ ਕੇ ਕੋਈ ਸਮਾ- ਕੋਈ ਰੇਤੇ ਦਾ ਇੰਚਾਰਜ ਹੈ, ਕੋਈ ਕੋਈ ਚਿੱਟੇ ਦਾ ਇੰਚਾਰਜ ਹੈ, ਕੋਈ ਟਰਾਂਸਪੋਰਟ ਦਾ ਇੰਚਾਰਜ ਹੈ। ਹੱਦ ਹੈ ਯਾਰ, ਪੰਜਾਬ ਨੂੰ ਆਪਣੇ ਪਿਓ ਦੀ ਜਗੀਰ ਸਮਝ ਲਿਆ ਇਹਨਾਂ ਨੇ। ਸੋ ਇਕੱਠੇ ਰਹੋ, ਬਸ ਆਹ ਬੇਨਤੀ ਕਰਨਾ ਆ। ਆ ਕਾਂਗਰਸ ਤੇ ਯਕੀਨ ਨਾ ਕਰਿਓ। ਕਾਂਗਰਸ ਦੀ ਹਾਲਤ ਤਾਂ ਅੱਸੀ ਪਚਾਸੀ ਸਾਲ ਦੇ ਉਸ ਬੁੜੇ ਵਰਗੀ ਹੋ ਗਈ ਜਿਹਨੂੰ ਡਾਕਟਰ ਜਵਾਬ ਦੇ ਦਿੰਦੇ ਨੇ, ਘਰੇ ਲੈ ਜਾ ਕੇ ਸੇਵਾ ਕਰ ਲਓ ਭਾਈ, ਇਹ ਕੱਖ ਨਹੀਂ ਆਉਣਾ। ਕੋਮਾ 'ਚ ਚਲੀ ਗਈ, ਕੋਮਾ 'ਚ, ਮੰਜੇ ਤੇ ਪਾਈ ਪਏ ਨੇ ਹੁਣ। ਕਦੇ ਭੱਠਲ ਪੱਖੀ ਚੱਲ ਜਾਂਦੇ ਕਾਂਗਰਸ ਨੂੰ, ਕਦੇ ਕੈਪਟਨ ਅਮਰਿੰਦਰ ਪੰਜ ਚਮਚਾ ਮੂੰਹ 'ਚ ਪਾ ਦੇ, ਮਰੂ ਤਾਂ ਹੈ ਕਿ ਸਾਡੇ ਗੱਲ ਨਾ ਪੈ ਜੇ ਸੇਵਾ ਨਹੀਂ ਕੀਤੀ। ਹਾਂ, ਇਹ ਹਾਲ ਹੈ। ਸਭ।